ਇੱਕ ਕਿਰਪਾ ਕਰੋ ਕਿ ਕਿਸੇ ਗੱਲ ਨੂੰ ਲੈ ਕੇ ਨਾ ਮਾਈਂਡ 'ਚ ਕਦੇ ਕੋਈ ਨੈਗੇਟਿਵ ਵਿਚਾਰ ਨਾ ਆਏ।
ਉਹ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਿਓ।
ਹੂੰ।
ਜੇ ਪੋਜ਼ਿਟਿਵ ਮਾਈਂਡ ਰੱਖਣਾ, ਫਿਰ ਤੁਸੀਂ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਕਰ ਲਓ।
ਹੂੰ।
ਯੂਨੀਵਰਸਲ ਮੰਤਰ ਹੈ ਇਹ, ਹਰ ਬੰਦਾ ਜਪ ਸਕਦਾ।
ਹੂੰ। ਹੂੰ ਹੂੰ।
ਤਾਂ ਗੁਰੂ ਤੋਂ ਮੰਤਰ ਲੈਣਾ ਹੁੰਦਾ ਹੈ।
ਹੂੰ।
ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਗੁਰੂ ਨਾਨਕ ਸਾਹਿਬ ਨੂੰ ਮੰਨੋ।
ਹੂੰ।
ਮੈਂ ਕਹਿੰਦਾ ਤੁਸੀਂ ਵਾਹਿਗੁਰੂ ਵਾਹਿਗੁਰੂ ਕਰ ਲਓ, ਭਾਵੇਂ ਪੰਜ ਮਿੰਟ ਕਰ ਲਓ, ਰੋਜ਼ ਕਰਕੇ ਦੇਖੋ।
ਹੂੰ।
ਧਿਆਨ ਗੁਰੂ ਨਾਨਕ ਸਾਹਿਬ ਦਾ ਲਾ ਲਓ, ਪੋਜ਼ਿਟਿਵ ਹੋ ਜਾਊ।
ਹੂੰ।
ਹਾਂ, ਉਹਦੇ ਮਨ ਨੂੰ ਖੇੜਾ ਹੀ ਬਣਿਆ ਰਹੇਗਾ। ਤੁਸੀਂ ਕਹੋਗੇ ਜੋ ਹੁੰਦਾ ਮਹਾਰਾਜ ਬਸ ਆਪ ਜੀ ਦੀ ਕਿਰਪਾ, ਬੜੀ ਮਿਹਰ, ਸਭ ਕੁਛ ਹੈ।
ਹੂੰ।
ਦੇਖੋ, ਜਿਹੜੇ ਸੰਤ ਮਹਾਤਮਾ ਹੁੰਦੇ ਆ, ਉਹਨਾਂ ਤੋਂ ਰਾਹ ਮਿਲਦਾ ਆਪਾਂ ਨੂੰ।
ਹੂੰ। ਹੂੰ।
ਸਾਧੂ ਦੀ ਸੰਗਤ ਆਪਾਂ ਕਿਉਂ ਕਰਦੇ ਆ? ਵੀ ਰਾਹ ਮਿਲਦਾ, ਕਿਹੜੇ ਰਾਹ ਤੇ ਚੱਲਣਾ, ਚੰਗੇ ਰਾਹ ਤੇ ਚੱਲਾਂਗੇ, ਚੰਗੇ ਪਾਸੇ ਜਾਵਾਂਗੇ।
ਹੂੰ। ਹੂੰ।
ਨਹੀਂ ਤਾਂ ਬੁਰੀ ਸੰਗਤ ਦੁਨੀਆ 'ਚ ਵਾਧੂ ਹੈ, ਉਹਦਾ ਕਿਤੇ ਸਿਖਾਉਣ ਦੀ ਲੋੜ ਨਹੀਂ, ਉਹਦਾ ਬੰਦਾ ਆਪਣੇ ਆਪ ਹੀ ਰਾਹ ਫੜ ਲੈਂਦਾ।
ਹੂੰ।